ਸੋ ਸਾਰੀ ਸੰਗਤ ਨੂੰ ਜਿੱਥੇ ਬਹੁਤ ਬਹੁਤ ਵਧਾਈ ਵੀ ਦਿੰਦਾ, ਗੁਰਪੁਰਬ ਆਪਾਂ ਮਨਾਉਣਾ ਸਾਰਿਆਂ ਨੇ।
ਵਾਹਿਗੁਰੂ। ਬੋਲੋ ਜੀ। ਇੱਕ ਓੰਕਾਰ ਵਾਹਿਗੁਰੂ।
ਇੱਕ ਆਤਮਾ ਨੂੰ ਝੰਜੋੜਾ ਆ, ਗੁਰ ਕੀ ਸ਼ਰਨ ਜਿਹੜਾ ਮਨੁੱਖ ਚਲਿਆ ਗਿਆ, ਫਿਰ ਸਤਿਗੁਰੂ ਜੀ ਉਹਨੂੰ ਸ਼ਰਨ ਦੇ ਵਿੱਚ ਲੈ ਕੇ ਹਮੇਸ਼ਾ ਵਾਸਤੇ ਪਤਿਤ ਪਾਵਨ ਕਰ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਗੁਰਪੁਰਬ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਵੱਧ ਚੜ੍ਹ ਕੇ ਮਨਾਉਂਦਾ। 7 ਤਰੀਕ ਨੂੰ ਮਹਾਨ ਨਗਰ ਕੀਰਤਨ ਤੇ 8 ਤਰੀਕ ਨੂੰ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ। ਸਤਿਗੁਰੂ ਜੀ ਨੇ ਗੋਇੰਦਵਾਲ ਦੀ ਧਰਤੀ ਨੂੰ ਵੀ ਭਾਗ ਲਾਏ ਤੇ ਸਤਿਗੁਰੂ ਜੀ ਨੇ ਇਹ ਸਮੁੱਚੀ ਮਨੁੱਖਤਾ ਦਾ ਕੇਂਦਰ ਸਥਾਪਿਤ ਕਰਕੇ ਸਿੱਖਾਂ ਦਾ ਕੇਂਦਰੀ ਧੁਰਾ ਬਣਿਆ ਸੱਚਖੰਡ ਸ੍ਰੀ ਦਰਬਾਰ ਸਾਹਿਬ। ਕਿਉਂਕਿ ਸਤਿਗੁਰੂ ਜੀ ਨੇ ਜਿਸਲੇ ਨਗਰ ਵਸਾਇਆ ਸੀ, ਉੱਥੇ ਵੱਖ-ਵੱਖ ਖਿੱਤਿਆਂ 'ਚ ਮਹਾਰਤ ਰੱਖਣ ਵਾਲੇ ਉਹਨਾਂ ਸਾਰਿਆਂ ਨੂੰ ਸੱਦਾ ਦੇ ਕੇ ਇੱਥੇ ਇੱਕ ਨਗਰ ਵਸਾਇਆ ਸੀ, ਜਿਹੜਾ ਸਾਰੇ ਕਿੱਤੇ ਮੁਖੀ ਲੋਕ ਜਿਹੜੇ ਆ ਕੇ ਇੱਥੇ ਪ੍ਰਵੇਸ਼ ਕਰਦੇ ਸੀ। ਸੋ ਗੁਰੂ ਸਾਹਿਬ ਜੀ ਦੀ ਉਹ ਚੱਲ ਰਹੀ ਪਰੰਪਰਾ ਅਨੁਸਾਰ ਜਦੋਂ ਸਤਿਗੁਰਾਂ ਦਾ ਪ੍ਰਕਾਸ਼ ਗੁਰਪੁਰਬ ਆਉਂਦਾ ਤੇ ਉਦੋਂ ਵਿਸ਼ੇਸ਼ ਤੌਰ ਤੇ ਵੱਖ-ਵੱਖ ਕਿੱਤਿਆਂ ਨਾਲ ਮਹਾਰਤ ਰੱਖਣ ਵਾਲੇ ਉਹਨਾਂ ਲੋਕਾਂ ਨੂੰ ਇਨਵੀਟੇਸ਼ਨ ਦਿੱਤੀ ਜਾਂਦੀ ਕਿ ਉਹ ਦਰ ਆ, ਜਿਸ ਦਰ ਦੇ ਉੱਤੇ ਆਤਮਿਕ ਵੀ ਤ੍ਰਿਪਤੀ ਬੰਦੇ ਦੀ ਹੁੰਦੀ ਆ ਤੇ ਸਮਾਜਿਕ ਤੌਰ ਤੇ ਇੱਕ ਜਿਹਨੂੰ ਆਪਾਂ ਕਹਿ ਲੈਂਦੇ ਆ ਕਿ ਆਮਦਨ ਦਾ ਸਾਧਨ ਤੇ ਆਮਦਨ ਦਾ ਕਿੱਤਾ, ਇਹ ਵੀ ਸਤਿਗੁਰੂ ਜੀ ਨੇ ਸਥਾਪਿਤ ਕੀਤੇ ਸੀ। ਸੋ ਸਾਰੀ ਸੰਗਤ ਨੂੰ ਜਿੱਥੇ ਬਹੁਤ ਬਹੁਤ ਵਧਾਈ ਵੀ ਦਿੰਦਾ, ਗੁਰਪੁਰਬ ਆਪਾਂ ਮਨਾਉਣਾ ਸਾਰਿਆਂ ਨੇ, ਉੱਥੇ ਨਾਲ ਦੀ ਨਾਲ ਅੱਜ ਰਸਮੀ ਤੌਰ ਤੇ ਇਹਦਾ ਜਿਹੜੇ ਆਪਾਂ ਸੱਦਾ ਪੱਤਰ ਦੇਣੇ ਆ, ਉਹਨਾਂ ਦੀ ਵੀ ਸ਼ੁਰੂਆਤ ਕੀਤੀ ਗਈ। ਮੈਂ ਧੰਨਵਾਦ ਕਰਦਾ ਸਮੁੱਚੇ ਤੌਰ ਤੇ ਬਾਬਾ ਅਟਲ ਰਾਏ ਵਿਖੇ ਜਿਹੜੇ ਸਾਡੇ ਮਹਾਂਪੁਰਸ਼ ਸੇਵਾ ਕਰਦੇ ਤੇ ਬਹੁਤ ਸਾਰੀਆਂ ਹੋਰ ਵੀ ਜਥੇਬੰਦੀਆਂ, ਤੇ ਇਹਨਾਂ ਨੇ ਇਸ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ, ਸਾਰਿਆਂ ਦਾ ਧੰਨਵਾਦ ਕਰਦਾ। ਇੱਥੇ ਜਿਹੜਾ ਸਿਧਾਂਤ ਬਖਸ਼ਿਸ਼ ਕੀਤਾ ਸੀ ਨਾ ਕਿ ਬੰਦਾ ਉੱਤੋਂ ਥੱਲੇ ਨੂੰ ਜਾਂਦਾ 6, 7, 8 ਪੌੜੀਆਂ, ਤੇ ਸਤਿਗੁਰੂ ਜੀ ਹਲੇ ਇੱਥੋਂ ਵਿਦਾਇਗੀ ਲੈਂਦਾ ਗੁਰੂ ਕਾ ਸਿੱਖ ਤੇ ਉੱਚਾ ਕਰਕੇ ਭੇਜਦੇ ਉਹ 7-8 ਪੌੜੀਆਂ ਚੜ੍ਹ ਕੇ। ਇਹ ਨਿਮਾਣਤਾ ਮਨ ਨੂੰ ਇੱਕ ਸੰਦੇਸ਼ ਆ, ਇੱਕ ਆਤਮਾ ਨੂੰ ਝੰਜੋੜਾ ਆ। ਗੁਰ ਕੀ ਸ਼ਰਨ ਜਿਹੜਾ ਮਨੁੱਖ ਚਲਿਆ ਗਿਆ, ਫਿਰ ਸਤਿਗੁਰੂ ਜੀ ਉਹਨੂੰ ਸ਼ਰਨ ਦੇ ਵਿੱਚ ਲੈ ਕੇ ਹਮੇਸ਼ਾ ਵਾਸਤੇ ਪਤਿਤ ਪਾਵਨ ਕਰ ਦਿੰਦੇ ਆ। ਸੋ ਅਰਦਾਸ ਆ ਗੁਰੂ ਸਾਹਿਬ ਵੀ ਸਾਨੂੰ ਸਾਰਿਆਂ ਨੂੰ ਆਪਣੀ ਬੁੱਕਲ ਵਿੱਚ ਲੈਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਲੱਡੂਆਂ ਦਾ ਪ੍ਰਸ਼ਾਦ ਕਿੱਥੇ ਕਿੱਥੇ ਭੇਜਿਆ ਜਾਣਾ ਜੀ?
ਦੇਖੋ, ਇਹ ਜਿਹੜੇ ਵੱਖ-ਵੱਖ ਹੁਣ ਜਿੱਦਾਂ ਇੱਕ ਤਰਖਾਣਾ ਕਾਰਜ ਵਾਲਾ ਆ, ਇੱਕ ਵਿਚਾਰਾ ਕੋਈ ਜੁੱਤੀਆਂ ਗੰਢਣ ਵਾਲਾ ਆ, ਇੱਕ ਉਸ ਵੇਲੇ ਖੱਡੀਆਂ ਦਾ ਰਿਵਾਜ ਹੁੰਦਾ ਸੀ, ਉਸ ਵੇਲੇ ਕਲਾਕਾਰ ਹੁੰਦੇ, ਕਿੱਤਾ ਮੁਖੀ ਜਿਹੜੇ ਪੇਂਟਰ ਹੁੰਦੇ ਸੀ, ਇਹ ਸਾਰਿਆਂ ਨੂੰ ਹੀ ਅਸੀਂ ਉਹ ਆਪਣਾ ਯਤਨ ਕਰਦੇ ਹਾਂ ਤੇ ਇਹਦੀ ਸ਼ੁਰੂਆਤ ਵੀ ਹੁਣ ਆਪਾਂ ਕਰਨੀ ਆ।
ਹੋਰ ਕੀ ਕੀ ਸਮਾਗਮ ਲਿਖੇ ਗਏ ਜੀ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੇ?
ਦੇਖੋ, ਪ੍ਰਕਾਸ਼ ਗੁਰਪੁਰਬ ਦੇ ਉੱਤੇ, ਗੁਰਪੁਰਬ ਤੇ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। ਅਖੰਡ ਪਾਠ ਸਾਹਿਬਾਂ ਦੀ ਪ੍ਰਾਰੰਭਤਾ ਤੋਂ ਬਾਅਦ 7 ਤਰੀਕ ਨੂੰ ਮਹਾਨ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਉਹ ਵੀ ਇੱਥੋਂ ਗੁਰੂ ਸਾਹਿਬ ਨੂੰ ਸਮਰਪਿਤ ਜਿਹੜਾ ਆ ਉਹ ਪ੍ਰਾਰੰਭ ਹੁੰਦਾ। ਤੇ ਉਹਦੇ ਨਾਲ 8 ਤਰੀਕ ਨੂੰ ਫਿਰ ਕਿਉਂਕਿ ਜਲੌ ਵੀ ਸਜਦੇ ਆ ਤੇ ਸਾਰਾ ਦਿਨ ਲਾਈਵ ਜਿਹੜਾ ਆ ਇਹ PTC ਤੇ ਚੱਲਦਾ। ਉਹਦੇ ਵਿੱਚ ਸਾਡੇ ਕੁਛ ਜਥੇ ਜਿਹੜੇ ਰਿਟਾਇਰ ਹੋ ਚੁੱਕੇ ਹੁੰਦੇ ਜਾਂ ਕੋਈ ਜਿਹੜੇ ਜਥੇ ਰਾਗਾਂ ਦੀ ਮਹਾਰਤ ਰੱਖਦੇ ਆ, ਭਾਵੇਂ ਰਾਗ ਦਰਬਾਰ ਅਸੀਂ ਵੱਖਰਾ ਰਾਤ ਦਾ ਰੱਖਿਆ ਆ, ਪਰ ਉਹ ਜਿਹੜੇ ਰਾਗਾਂ ਦੀ ਮਹਾਰਤ ਰੱਖਦੇ ਆ ਉਹਨਾਂ ਨੂੰ ਸੱਚਖੰਡ ਅੰਮ੍ਰਿਤ ਵੇਲੇ ਤੋਂ ਲੈ ਕੇ ਸੋਦਰ ਦੇ ਬਾਅਦ ਕੀਰਤਨ ਸੋਹਲੇ ਤੱਕ ਜਿਹੜਾ ਉਹ ਸਮਾਂ ਵੀ ਦਿੱਤਾ ਜਾਂਦਾ, ਕਿਉਂਕਿ ਕਈ ਵਾਰੀ ਤਬਦੀਲੀਆਂ ਵੀ ਹੁੰਦੀਆਂ ਰਹਿੰਦੀਆਂ। ਕੁਛ ਐਤਕੀ ਸਾਡੇ ਥੋੜ੍ਹੇ ਜਿਹੇ ਹੋ ਗਏ ਵੀ ਜਿਹੜਾ ਮਹਾਨ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਸੰਬੰਧਿਤ ਆ, ਉਹਦੀ 7 ਨੂੰ ਜਿਹੜੀ ਆ ਅੰਮ੍ਰਿਤ ਵੇਲੇ ਸ੍ਰੀ ਹਜੂਰ ਸਾਹਿਬ ਤੋਂ ਪ੍ਰਾਰੰਭ ਹੋਣਾ। ਤੇ ਇਸ ਕਰਕੇ ਬਹੁਤੇ ਸਾਰੇ ਉੱਥੇ, ਸ਼ਾਇਦ ਮੇਰਾ ਵੀ ਐਤਕੀ ਮੈਂ ਵੀ ਉੱਥੇ ਹੋਵਾਂ। ਤੇ ਇਸ ਕਰਕੇ ਜਿਹੜੀ ਇਹਦੀ ਪ੍ਰਾਰੰਭਤਾ 10 ਵਜੇ ਸਵੇਰੇ ਅੰਮ੍ਰਿਤ ਵੇਲੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਉਹ ਸਤਿਗੁਰੂ ਜੀ ਦਾ ਸਰੂਪ ਲੈ ਕੇ ਇਹਦੀ ਸ਼ੁਰੂਆਤ ਕਰਨਗੇ।
ਸਰਦਾਰ ਜੀ, ਦੂਰ ਦੁਰਾਡੇ ਤੋਂ ਸੰਗਤ ਨੇ ਪਹੁੰਚਣਾ ਵਾ, ਸਾਫ਼ ਸਫਾਈ ਨੂੰ ਲੈ ਕੇ ਤੇ ਸੜਕਾਂ ਦੀ ਬੜੀ ਹਾਲ ਖਸਤਾ ਹੋਈ ਹੈ। ਕੋਈ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਹੈ? ਕਿਉਂਕਿ ਸੰਗਤ ਨੂੰ ਬਹੁਤ ਪਰੇਸ਼ਾਨੀ ਹੋਈ।
ਇਹ ਸਕੱਤਰ ਸਾਹਿਬ ਜਿਹੜੇ ਸਾਡੇ ਨਾ ਇਹ ਹਰ ਸਾਲ ਹੀ ਇਹ ਐਕਸਰਸਾਈਜ਼ ਕਰਦੇ ਆ।
ਜੀ। ਜੀ ਜੀ।
ਪਰ ਮੈਂ ਕਹਿ ਸਕਦਾ ਮੈਂ ਹੁਣ ਕੀ, ਕਿਉਂਕਿ ਤੁਸੀਂ ਸਵਾਲ ਸਰਕਾਰ ਮੈਨੂੰ ਪੁੱਛ ਲਿਆ, ਗੱਲ ਆਪਾਂ ਧਰਮ ਦੀ ਕਰਦੇ ਸੀ। ਹੁਣ ਸਰਕਾਰ ਨੂੰ ਵੀ ਕੁਛ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਤੁਸੀਂ ਜਾਣਦੇ ਹੀ ਆ ਵੀ ਜੋ ਕੁਝ ਹੋਇਆ। ਮੈਂ ਜਦੋਂ ਇੱਥੇ ਪਹਿਲਾਂ ਆਪਣੇ ਨਿੱਝਰ ਸਾਹਿਬ ਵਜ਼ੀਰ ਸੀਗੇ, ਉਦੋਂ ਬੈਠ ਕੇ ਉਹਨਾਂ ਨਾਲ ਇੱਕ ਮੀਟਿੰਗ ਵੀ ਕੀਤੀ ਸੀ ਵੀ ਸਭ ਤੋਂ ਵੱਡੀ ਇਹ ਵੇਲੇ ਸਮੱਸਿਆ ਆ ਸਾਨੂੰ ਇੱਥੇ ਆਉਣ ਦੀ, ਅਪਰੋਚ ਦੀ। ਉਦੋਂ ਵੀ ਕਿਹਾ ਸੀ ਵੀ ਸੁਲਤਾਨਵਿੰਡ ਤੋਂ ਜਿਹੜਾ ਕਹੀਆਂ ਵਾਲਾ ਬਾਜ਼ਾਰ ਆ, ਉਹ ਕਮ ਸੇ ਕਮ ਹੋਰ ਨਹੀਂ ਤਾਂ ਤੁਸੀਂ ਦੋ ਕੰਮ ਕਰ ਦਿਓ, ਇੱਕ ਤਾਂ ਖੰਭੇ ਜਿਹੜੇ ਆ ਉਹ ਚੁਕਾ ਦਿਓ, ਦੂਜਾ ਜਿਹੜਾ ਨਾਲਾ ਉਹ ਸਾਨੂੰ ਅਲਾਓ ਕਰ ਦਿਓ, ਅਸੀਂ ਪੱਕਾ ਬਣਾ ਦਿੰਦੇ ਹਾਂ, ਤਾਂ ਕਿ ਲੋਕਾਂ ਨੂੰ ਆਉਣ ਜਾਣ ਦੀ ਜਿਹੜੀ ਸੁਵਿਧਾ ਹੋ ਜਾਏ। ਪਰ ਉਹ ਪਰਨਾਲਾ ਉੱਥੇ ਦਾ ਉੱਥੇ ਹੀ ਕਹਿ ਛੱਡਦੇ ਆ, ਪਰ ਕਾਰਜ ਜਿਹੜੇ ਆ, ਕਿਉਂਕਿ ਨਿੱਝਰ ਸਾਹਿਬ ਚੀਫ ਖਾਲਸਾ ਦੀਵਾਨ ਦੇ ਵੀ ਮੁਖੀ ਆ, ਗੁਰੂ ਕੇ ਸਿੱਖ ਵੀ ਆ, ਪਰ ਉਹ ਤੋਂ ਬਾਅਦ ਉਹ ਅਸਤੀਫਾ ਦੇ ਗਏ। ਫਿਰ ਅਸੀਂ ਮੀਟਿੰਗ ਹਰ ਸਾਲ ਹੀ ਕਰਦੇ ਹਾਂ, ਪਰ ਜਿੰਨਾ ਕੁ ਕਰਦੇ ਉਹ ਤੁਸੀਂ ਬਿਹਤਰ ਜਾਣਦੇ ਸਭ।